ਭਾਈ ਫਤਿਹ ਸਿੰਘ ਜੀ ਨੇ ਇੱਕੋ ਵਾਰ ਨਾਲ ਵਜ਼ੀਰ ਖਾਨ ਦਾ ਮੋਢਾ ਲਾਹ ਕੇ ਮਾਰਿਆ। ਤੜਫਦੇ ਹੋਏ ਵਜ਼ੀਰ ਖਾਨ ਨੂੰ ਵੇਖ ਫੌਜਾਂ ਵਿੱਚ ਭਾਜੜਾਂ ਪੈ ਗਈਆਂ। ਲੱਖਾਂ ਦੀ ਫੌਜ ਵਿੱਚ ਇੱਕ ਵੀ ਨਾ ਖੜਿਆ। ਤੇ ਰਹੀ ਗੱਲ ਸੁੱਚਾ ਨੰਦ ਦੀ, ਤਾਂ ਉਹ ਵੀ ਕਦੋਂ ਦਾ ਮੈਦਾਨ ਛੱਡ ਕੇ ਭੱਜ ਗਿਆ ਸੀ। ਤਾਂ ਮਗਰੋਂ ਤੜਫਦੇ ਹੋਏ ਵਜ਼ੀਰ ਖਾਨ ਨੂੰ ਘੋੜਿਆਂ ਦੀ ਕਾਠੀਆਂ ਮਗਰ ਪਾ ਲਿਆ। ਅੱਗਿਓਂ ਘਸੀੜਦੇ ਹੋਏ ਸਰਹੰਦ ਲਿਜਾ ਕੇ ਜੰਡ ਤੇ ਪੁੱਠਾ ਟੰਗ ਲਿਆ। ਵਜ਼ੀਰ ਖਾਨ ਦੀ ਸਜ਼ਾ ਹਜੇ ਇੱਥੇ ਪੂਰੀ ਨਹੀਂ ਹੋਈ।
ਹੋਈ ਸੀ।
ਮਗਰੋਂ ਇਸ ਨੂੰ ਪਰਾਲੀ ਲਾ ਕੇ ਅੱਗ ਲਾ ਦਿੱਤੀ ਅਤੇ ਅੱਧ ਸੜੇ ਵਜ਼ੀਰ ਖਾਨ ਨੂੰ ਗਿੱਧਾਂ ਅਤੇ ਬਾਜ਼ਾਂ ਦੇ ਹਵਾਲੇ ਕਰਤਾ। ਜਦੋਂ ਇਹਨਾਂ ਪੰਛੀਆਂ ਨੇ ਇਹਦਾ ਮਾਸ ਨੋਚ-ਨੋਚ ਕੇ ਖਾਧਾ ਤਾਂ ਉਹ ਤੜਫਦਾ ਹੋਇਆ ਗੱਡੀ ਚੜ੍ਹ ਗਿਆ। ਬਾਰਾਂ ਮਈ ਸਤਾਰਾਂ ਸੌ ਦਸ ਦੀ ਸਵੇਰ ਨੂੰ ਚੱਪੜਚਿੜੀ ਦੇ ਮੈਦਾਨ ਤੇ ਦੋਵਾਂ ਫੌਜਾਂ ਦਾ ਸਾਹਮਣਾ ਹੋਇਆ। ਸਿੰਘਾਂ ਨੇ ਇਸ ਤੋਂ ਪਹਿਲਾਂ ਬਾਬਾ ਬੰਦਾ ਸਿੰਘ ਬਹਾਦਰ ਦੀ ਅਗਵਾਈ ਵਿੱਚ ਕਈ ਵੱਡੀਆਂ ਜੰਗਾਂ ਲੜੀਆਂ, ਪਰ ਵਜ਼ੀਰ ਖਾਨ ਨਾਲ ਇਸ ਜੰਗ ਦਾ ਸਿੰਘਾਂ ਨੂੰ ਬੜੇ ਲੰਮੇ ਸਮੇਂ ਤੋਂ ਇੰਤਜ਼ਾਰ ਸੀ, ਕਿਉਂਕਿ ਇਸ ਜੰਗ ਵਿੱਚ ਸਾਹਮਣੇ ਖੜ੍ਹਾ ਵੈਰੀ ਉਹੀ ਸੀ ਜਿਸ ਨੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਵਾਇਆ ਸੀ ਤੇ ਜੰਗ ਦੇ ਮੈਦਾਨ ਵਿੱਚ ਖੜ੍ਹਾ ਕੱਲਾ-ਕੱਲਾ ਸਿੰਘ ਇਸ ਦੀ ਧੌੜੀ ਲਾਹੁਣ ਨੂੰ ਤਿਆਰ ਸੀ। ਸਿੰਘਾਂ ਨੇ ਜੰਗ ਦੇ ਮੈਦਾਨ ਵਿੱਚ ਅਕਾਲ ਅਕਾਲ ਦੇ ਜੈਕਾਰੇ ਗਜਾਏ ਤੇ ਦੂਜੇ ਪਾਸੋਂ ਯਾ ਅਲੀ ਯਾ ਅਲੀ ਦੇ ਨਾਅਰੇ ਲੱਗ ਰਹੇ ਸੀ। ਇੱਥੇ ਜੇ ਮੁਗਲ ਫੌਜ ਵੱਲ ਵੇਖੀਏ ਤਾਂ ਉਹਨਾਂ ਕੋਲ ਅੱਠ ਵੱਡੇ ਵੱਡੇ ਹਾਥੀ ਸੀ, ਕਈ ਵੱਡੀਆਂ ਤੋਪਾਂ ਤੇ ਅਸਲਾ ਬਾਰੂਦ ਦੀ ਕੋਈ ਗਿਣਤੀ ਨਹੀਂ ਸੀ। ਜਿੱਥੇ ਸਿੰਘਾਂ ਦੀ ਫੌਜ ਦੀ ਗਿਣਤੀ ਤਕਰੀਬਨ ਤੀਹ ਤੋਂ ਚਾਲੀ ਹਜ਼ਾਰ ਸੀ, ਉੱਥੇ ਹੀ ਵਜ਼ੀਰ ਖਾਨ ਨੇ ਇੱਕ ਲੱਖ ਦੀ ਫੌਜ ਭਰਤੀ ਕਰ ਲਈ ਸੀ, ਕਿਉਂਕਿ ਜਦੋਂ ਉਸ ਨੂੰ ਪਤਾ ਲੱਗਿਆ ਕਿ ਬੰਦਾ ਸਿੰਘ ਬਹਾਦਰ ਨੇ ਸਮਾਣਾ ਅਤੇ ਸੰਢੌਰਾ ਜਿਹੇ ਕਈ ਵੱਡੇ ਇਲਾਕੇ ਨੂੰ ਫਤਿਹ ਕਰ ਲਿਆ, ਤਾਂ ਉਹ ਡਰਦਾ ਹੋਇਆ ਆਪਣੀ ਫੌਜ ਦੀ ਗਿਣਤੀ ਵਧਾਉਣ ਲੱਗ ਪਿਆ। ਕਦੇ ਉਹ ਜਿਹਾਦ ਦਾ ਨਾਅਰਾ ਦੇ ਕੇ ਮੁਸਲਮਾਨਾਂ ਨੂੰ ਇਕੱਠੇ ਕਰਦਾ ਤੇ ਕਦੇ ਉਹ ਪਸ਼ਤੂਨਾਂ ਕੋਲੇ ਜਾ ਕੇ ਉਹਨਾਂ ਨੂੰ ਭਰਤੀ ਹੋਣ ਲਈ ਸੁਨੇਹੇ ਭੇਜਦਾ। ਕਰਦਿਆਂ ਕਰਦਿਆਂ ਉਸ ਇੱਕ ਲੱਖ ਦੀ ਵੱਡੀ ਫੌਜ ਤਿਆਰ ਕਰ ਲਈ। ਇਹਨਾਂ ਫੌਜਾਂ ਕੋਲੇ ਕਿਸੇ ਚੀਜ਼ ਦੀ ਘਾਟ ਨਹੀਂ ਸੀ ਤੇ ਇਹਨਾਂ ਨੂੰ ਲੱਗਦਾ ਸੀ ਕਿ ਅਸੀਂ ਜਲਦੀ ਸਿੰਘਾਂ ਨੂੰ ਹਰਾ ਕੇ ਮੈਦਾਨ ਫਤਿਹ ਕਰ ਲਾਂਗੇ, ਪਰ ਸ਼ਾਇਦ ਉਹ ਭੁੱਲ ਗਏ ਸੀ ਕਿ ਸਿੰਘ ਘੱਟ ਗਿਣਤੀ ਵਿੱਚ ਹੁੰਦਿਆਂ ਵੀ ਵੱਡੀਆਂ ਵੱਡੀਆਂ ਫੌਜਾਂ ਨੂੰ ਭਾਜੜਾਂ ਪਾਉਣਾ ਜਾਣਦੇ ਨੇ। ਤੇ ਇਸ ਸਮੇਂ ਜੇ ਸਿੰਘਾਂ ਦੀ ਫੌਜ ਦੀ ਗੱਲ ਕਰੀਏ ਤਾਂ ਇਹਨਾਂ ਕੋਲ ਗਿਣਵੀਆਂ ਤੋਪਾਂ ਤੇ ਬੰਦੂਕਾਂ ਮੌਜੂਦ ਸਨ। ਸ਼ਸਤਰ ਵੀ ਕੋਈ ਬਹੁਤੇ ਚੰਗੇ ਨਹੀਂ ਸੀ, ਪਰ ਇਹਨਾਂ ਦਾ ਹੌਸਲਾ ਉਹਨਾਂ ਫੌਜਾਂ ਨਾਲੋਂ ਕਿਤੇ ਗੁਣਾ ਜ਼ਿਆਦਾ ਸੀ ਤੇ ਸਭ ਤੋਂ ਵੱਡੀ ਗੱਲ, ਇਹ ਗੁਰੂ ਦੇ ਓਟ ਆਸਰੇ ਵਿੱਚ ਜੰਗ ਲੜ ਰਹੇ ਸੀ। ਜੈਕਾਰਿਆਂ ਦੀ ਗੂੰਜ ਨਾਲ ਜੰਗ ਦੀ ਸ਼ੁਰੂਆਤ ਹੋਈ। ਵਜ਼ੀਰ ਖਾਨ ਦੀ ਚਿੱਤਰੰਗਣੀ ਫੌਜ ਦਾ ਇਹ ਵਹਿਮ ਸੀ ਕਿ ਉਹ ਜਲਦੀ ਸਿੰਘਾਂ ਨੂੰ ਫਤਿਹ ਕਰ ਲੈਣਗੇ, ਪਰ ਇਤਿਹਾਸ ਗਵਾਹ ਹੈ ਕਿ ਇਹ ਚਿੱਤਰੰਗਣੀ ਫੌਜ ਬਹੁਤਾ ਸਮਾਂ ਜੰਗ ਦੇ ਮੈਦਾਨ ਵਿੱਚ ਨਹੀਂ ਟਿਕਦੀ। ਵਜ਼ੀਰ ਖਾਨ ਨੇ ਸਭ ਤੋਂ ਅੱਗੇ ਅੱਠ ਹਾਥੀ ਅਤੇ ਉਸ ਤੋਂ ਪਿੱਛੇ ਤੋਪਾਂ ਤੇ ਉਸ ਤੋਂ ਮਗਰੋਂ ਘੋੜਸਵਾਰ ਸਿਪਾਹੀਆਂ ਦੀ ਹਜ਼ਾਰਾਂ ਦੀ ਫੌਜ ਤਾਇਨਾਤ ਕਰ ਰੱਖੀ ਸੀ ਤੇ ਸਭ ਤੋਂ ਅਖੀਰ ਤੇ ਪੈਦਲ ਫੌਜ ਨੂੰ ਖੜਾਇਆ। ਅੱਗੇ ਸਿੰਘ ਵੀ ਜਾਣਦੇ ਸੀ ਕਿ ਅਜਿਹੀਆਂ ਫੌਜਾਂ ਦਾ ਕਿਵੇਂ ਸਾਹਮਣਾ ਕਰਨਾ ਹੈ। ਉਹਨਾਂ ਨੇ ਸਭ ਤੋਂ ਪਹਿਲਾਂ ਤੋਪਾਂ ਦੇ ਹਮਲੇ ਨਾਲ ਜੰਗ ਦੀ ਸ਼ੁਰੂਆਤ ਕੀਤੀ, ਜਿਸ ਨਾਲ ਸਭ ਤੋਂ ਅੱਗੇ ਖੜ੍ਹੇ ਹਾਥੀ ਅੱਗੇ ਨੂੰ ਵਧਣ ਦੀ ਬਜਾਏ ਪਿਛਾਂਹ ਨੂੰ ਭੱਜਣ ਲੱਗ ਪਏ। ਇਸ ਤੋਂ ਮਗਰੋਂ ਜਦੋਂ ਮੁਗਲਾਂ ਨੇ ਤੋਪਾਂ ਦੇ ਗੋਲੇ ਸਿੰਘਾਂ ਵੱਲ ਦਾਗੇ ਤਾਂ ਅੱਗੇ ਉਹਨਾਂ ਨੇ ਵੀ ਜਵਾਬੀ ਕਾਰਵਾਈ ਵਿੱਚ ਤੋਪਾਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਇੱਥੇ ਸਭ ਤੋਂ ਪਹਿਲਾਂ ਬੰਦੂਕਾਂ ਨਾਲ ਸਿੰਘਾਂ ਨੇ ਮੁਗਲਾਂ ਦੇ ਸਾਰੇ ਤੋਪਚੀ ਮਾਰੇ। ਜਦੋਂ ਹੀ ਤੋਪਾਂ ਚੱਲਣੀਆਂ ਬੰਦ ਹੋ ਗਈਆਂ, ਘੋੜਸਵਾਰਾਂ ਦੀ ਫੌਜ ਭੇਜ ਕੇ ਮੁਗਲਾਂ ਦੀ ਫੌਜ ਵਿੱਚ ਤਰਥੱਲੀ ਮਚਾ ਦਿੱਤੀ। ਸਿੰਘ ਇਸ ਜੰਗ ਦੇ ਮੈਦਾਨ ਨੂੰ ਜਲਦੀ ਫਤਿਹ ਕਰਨ ਵਾਲੇ ਸੀ, ਪਰ ਉਸੇ ਸਮੇਂ ਵਜ਼ੀਰ ਖਾਨ ਨੇ ਇੱਕ ਚਾਲ ਚੱਲੀ।
ਕੁਝ ਦਿਨ ਪਹਿਲਾਂ ਸੁੱਚਾ ਨੰਦ ਦੇ ਭਤੀਜੇ ਦੇ ਨਾਲ ਹਿੰਦੂਆਂ ਦੀ ਇੱਕ ਫੌਜੀ ਟੁਕੜੀ ਬੰਦਾ ਸਿੰਘ ਬਹਾਦਰ ਵੱਲ ਭੇਜ ਦਿੱਤੀ। ਅੱਗੇ ਉਸ ਨੇ ਬੰਦਾ ਸਿੰਘ ਬਹਾਦਰ ਨੂੰ ਬੇਨਤੀ ਕੀਤੀ ਕਿ ਅਸੀਂ ਵਜ਼ੀਰ ਖਾਨ ਦੇ ਜ਼ੁਲਮਾਂ ਤੋਂ ਤੰਗ ਆ ਚੁੱਕੇ ਹਾਂ ਤੇ ਹੁਣ ਤੁਹਾਡੇ ਨਾਲ ਮਿਲ ਕੇ ਵਜ਼ੀਰ ਖਾਨ ਨੂੰ ਜੰਗ ਦੇ ਮੈਦਾਨ ਵਿੱਚ ਸਬਕ ਸਿਖਾਉਣਾ ਚਾਹੁੰਦੇ ਹਾਂ। ਅੱਗੇ ਬੰਦਾ ਸਿੰਘ ਬਹਾਦਰ ਜੀ ਵੀ ਨੀਤੀਵਾਨ ਯੋਧੇ ਸੀ, ਜੋ ਇਹਨਾਂ ਦੀ ਇਸ ਚਾਲ ਨੂੰ ਸਮਝ ਗਏ ਸੀ, ਜਿਸ ਲਈ ਬੰਦਾ ਸਿੰਘ ਬਹਾਦਰ ਜੀ ਨੇ ਉਹਨਾਂ ਨੂੰ ਫੌਜ ਵਿੱਚ ਭਰਤੀ ਤਾਂ ਕਰ ਲਿਆ, ਪਰ ਉਹਨਾਂ ਨੂੰ ਜੰਗ ਦੇ ਮੈਦਾਨ ਵਿੱਚ ਸਭ ਤੋਂ ਅਖੀਰ ਤੇ ਲਾਇਆ ਅਤੇ ਆਪ ਬੰਦਾ ਸਿੰਘ ਬਹਾਦਰ ਜੀ ਟਿੱਬੀ ਤੇ ਬੈਠ ਕੇ ਪੂਰੀ ਜੰਗ ਦਾ ਮੁਆਇਨਾ ਕਰ ਰਹੇ ਸੀ। ਅਤੇ ਜਦੋਂ ਹੀ ਸਿੰਘਾਂ ਦਾ ਪਲੜਾ ਭਾਰੀ ਪੈਣ ਲੱਗਿਆ ਤਾਂ ਸੁੱਚਾ ਨੰਦ ਨੇ ਇਸ਼ਾਰਾ ਕੀਤਾ। ਅੱਗੇ ਸੁੱਚਾ ਨੰਦ ਦਾ ਭਤੀਜਾ ਇਹ ਕਹਿਣ ਲੱਗ ਪਿਆ ਕਿ ਮੁਗਲ ਫੌਜਾਂ ਭਾਰੀ ਪੈ ਗਈਆਂ ਨੇ। ਇੱਥੇ ਉਸਨੇ ਇੱਕ ਵਾਰ ਤਾਂ ਸਿੰਘਾਂ ਦਾ ਧਿਆਨ ਜੰਗ ਦੇ ਮੈਦਾਨ ਤੋਂ ਹਟਾ ਕੇ ਆਪਣੇ ਵੱਲ ਕਰ ਲਿਆ ਸੀ ਤੇ ਮੌਕੇ ਦੀ ਭਾਲ ਵਿੱਚ ਬੈਠੇ ਹੋਏ ਮੁਗਲ ਵੀ ਸਿੱਖ ਫੌਜਾਂ ਦੇ ਹਾਵੀ ਹੋਣ ਲੱਗ ਪਏ। ਪਰ ਇਹ ਸਭ ਵੇਖਦਿਆਂ ਹੀ ਜਦੋਂ ਬੰਦਾ ਸਿੰਘ ਬਹਾਦਰ ਜੀ ਆਪ ਜੰਗ ਦੇ ਮੈਦਾਨ ਵਿੱਚ ਆਏ ਤਾਂ ਉਹਨਾਂ ਨੇ ਜੈਕਾਰੇ ਦੀ ਗੂੰਜ ਨਾਲ ਫਿਰ ਤੋਂ ਸਿੰਘਾਂ ਨੂੰ ਜੋਸ਼ ਨਾਲ ਭਰ ਦਿੱਤਾ। ਜਦੋਂ ਬੰਦਾ ਸਿੰਘ ਬਹਾਦਰ ਜੀ ਆਪ ਜੰਗ ਦੇ ਮੈਦਾਨ ਵਿੱਚ ਉਤਰ ਆਏ ਤੇ ਸਿੰਘ ਦੁਬਾਰਾ ਦੁੱਗਣੇ ਜੋਸ਼ ਨਾਲ ਮੁਗਲਾਂ ਵੱਲ ਤਲਵਾਰਾਂ ਧੂ ਕੇ ਪੈ ਗਏ। ਇੱਥੇ ਭਾਈ ਬਾਜ ਸਿੰਘ ਨੇ ਬੜੀ ਫੁਰਤੀ ਨਾਲ ਸੁੱਚਾ ਨੰਦ ਨੂੰ ਜੰਗ ਦੇ ਮੈਦਾਨ ਵਿੱਚੋਂ ਖਦੇੜ ਦਿੱਤਾ ਤੇ ਉਹ ਭੱਜ ਕੇ ਸਰਹੰਦ ਵੱਲ ਚੱਲ ਗਿਆ, ਜਿਹਦਾ ਹਿਸਾਬ ਕਿਤਾਬ ਸਿੰਘਾਂ ਨੇ ਸਰਹੰਦ ਪਹੁੰਚ ਕੇ ਕੀਤਾ। ਤੇ ਉਧਰੋਂ ਜਦੋਂ ਵਜ਼ੀਰ ਖਾਨ ਨੇ ਬੰਦਾ ਸਿੰਘ ਬਹਾਦਰ ਨੂੰ ਜੰਗ ਦੇ ਮੈਦਾਨ ਵਿੱਚ ਲੜਦਾ ਵੇਖਿਆ ਤਾਂ ਉਹ ਵੀ ਬੰਦਾ ਸਿੰਘ ਬਹਾਦਰ ਨੂੰ ਮਾਰਨ ਲਈ ਅੱਗੇ ਵਧਣ ਲੱਗ ਪਿਆ। ਅੱਗੇ ਵਧ ਕੇ ਹਜੇ ਵਾਰ ਕਰਨ ਹੀ ਲੱਗਿਆ ਕਿ ਭਾਈ ਬਾਜ ਸਿੰਘ ਨੇ ਵਜ਼ੀਰ ਖਾਨ ਨੂੰ ਲਲਕਾਰ ਕੇ ਉਹਦਾ ਧਿਆਨ ਆਪਣੇ ਵੱਲ ਕਰ ਲਿਆ। ਵਜ਼ੀਰ ਖਾਨ ਨੇ ਨੇਜਾ ਚੱਕ ਕੇ ਭਾਈ ਬਾਜ ਸਿੰਘ ਵੱਲ ਮਾਰਿਆ ਤਾਂ ਕਿ ਉਹ ਸਿੰਘ ਨੇ ਵੀ ਨੇਜਾ ਫੜ ਕੇ ਘੁਮਾ ਕੇ ਵਜ਼ੀਰ ਖਾਨ ਵੱਲ ਛੱਡਿਆ। ਨੇਜੇ ਨੇ ਵਜ਼ੀਰ ਖਾਨ ਦੇ ਘੋੜੇ ਨੂੰ ਜ਼ਖਮੀ ਕਰਤਾ। ਵਜ਼ੀਰ ਖਾਨ ਘੋੜੇ ਸਮੇਤ ਹੀ ਥੱਲੇ ਡਿੱਗ ਪਿਆ।
ਵਜ਼ੀਰ ਖਾਨ ਨੇ ਤੀਰ ਭਾਈ ਬਾਜ ਸਿੰਘ ਦੀ ਬਾਂਹ 'ਤੇ ਮਾਰਿਆ।
ਜ਼ਖਮੀ ਹੋਏ ਸਿੰਘ ਨੂੰ ਵੇਖ ਕੇ ਵਜ਼ੀਰ ਖਾਨ ਮਾਰਨ ਲਈ ਅੱਗੇ ਵਧਿਆ, ਪਰ ਜਦੋਂ ਹੀ ਮਾਰਨ ਲਈ ਅੱਗੇ ਵਧਣ ਲੱਗਿਆ ਤਾਂ ਗੁਰੂ ਕੇ ਸਿੰਘ ਭਾਈ ਫਤਿਹ ਸਿੰਘ ਜੀ ਨੇ ਉਹਦੇ ਵਾਰ ਕਰਨ ਤੋਂ ਪਹਿਲਾਂ ਹੀ ਅਜਿਹਾ ਵਾਰ ਕੀਤਾ ਕਿ ਉਹਦਾ ਮੋਢਾ ਲਾਹ ਕੇ ਮਾਰਿਆ। ਤੜਫਦੇ ਹੋਏ ਵਜ਼ੀਰ ਖਾਨ ਨੂੰ ਵੇਖ ਸਾਰੀਆਂ ਫੌਜਾਂ ਵਿੱਚ ਤਰਥੱਲੀ ਮਚ ਗਈ। ਵਜ਼ੀਰ ਖਾਨ ਮਾਰਿਆ ਗਿਆ, ਵਜ਼ੀਰ ਖਾਨ ਮਾਰਿਆ ਗਿਆ, ਇਹ ਗੱਲ ਸਾਰੀ ਫੌਜ ਵਿੱਚ ਫੈਲ ਗਈ। ਇੱਕ ਲੱਖ ਦੀ ਵੱਡੀ ਫੌਜ ਜੋ ਕਈ ਮਹੀਨਿਆਂ ਤੋਂ ਇਕੱਠੀ ਕੀਤੀ ਸੀ, ਹੁਣ ਉਹਨਾਂ ਵਿੱਚ ਕੋਈ ਵੀ ਨਹੀਂ ਖੜਿਆ। ਅੱਗੇ ਸਿੰਘਾਂ ਨੇ ਵਜ਼ੀਰ ਖਾਨ ਨੂੰ ਰੱਸਾ ਪਾ ਲਿਆ ਤੇ ਘੋੜਿਆਂ ਮਗਰ ਪਾ ਕੇ ਸਿੱਧਾ ਸਰਹੰਦ ਲੈ ਗਏ, ਜੋ ਚੱਪੜ ਚਿੜੀ ਦੇ ਮੈਦਾਨ ਤੋਂ ਵੀਹ ਕਿਲੋਮੀਟਰ ਦੂਰ ਸੀ। ਤੁਸੀਂ ਸੋਚ ਕੇ ਵੇਖੋ ਕਿ ਵਜ਼ੀਰ ਖਾਨ ਦਾ ਉਹਨਾਂ ਕੱਚਿਆਂ ਰਾਹਾਂ ਤੇ ਘੜੀਸਦੇ ਦਾ ਕੀ ਹਾਲ ਕੀਤਾ ਹੋਣਾ ਸਿੰਘਾਂ ਨੇ। ਜੈਕਾਰੇ ਲਾਉਂਦੇ ਹੋਏ ਸਿੰਘ ਸਰਹੰਦ ਵਿੱਚ ਦਾਖਲ ਹੋ ਗਏ, ਜਿੱਥੇ ਬੈਠ ਕੇ ਇਹ ਹੰਕਾਰੀ ਕਦੇ ਆਖਦਾ ਹੁੰਦਾ ਸੀ ਕਿ ਦਿੱਲੀ ਦੇ ਬਾਦਸ਼ਾਹ ਬਦਲਦੇ ਰਹਿੰਦੇ ਨੇ, ਪਰ ਸਰਹੰਦ ਦਾ ਬਾਦਸ਼ਾਹ ਮੈਂ ਹੀ ਹਾਂ। ਤੇ ਇਸੇ ਹੰਕਾਰ ਵਿੱਚ ਆ ਕੇ ਉਸਨੇ ਐਡੇ ਵੱਡੇ ਗੁਨਾਹ ਕੀਤੇ ਜਿਹਦੀ ਕੋਈ ਹੱਦ ਨਹੀਂ ਸੀ। ਸਰਹੰਦ ਪਹੁੰਚ ਕੇ ਸਿੰਘਾਂ ਨੇ ਇੱਕ ਪੁਰਾਣੇ ਜੰਡ ਦੇ ਦਰਖਤ ਤੇ ਵਜ਼ੀਰ ਖਾਨ ਨੂੰ ਪਹਿਲਾਂ ਪੁੱਠਾ ਟੰਗਿਆ ਤੇ ਪੁੱਠਾ ਟੰਗ ਕੇ ਥੱਲੇ ਅੱਗ ਬਾਲੀ। ਹਜੇ ਇੱਥੇ ਹੀ ਇਸ ਦੀ ਸਜ਼ਾ ਖਤਮ ਨਹੀਂ ਹੋਈ। ਅੱਗੇ ਅੱਗ ਨੂੰ ਬੁਝਾ ਕੇ ਅੱਧ ਮਚੇ ਵਜ਼ੀਰ ਖਾਨ ਨੂੰ ਗਿੱਧਾਂ ਤੇ ਬਾਜ਼ਾਂ ਦੇ ਹਵਾਲੇ ਕਰਤਾ, ਜਿਨ੍ਹਾਂ ਨੇ ਨੋਚ-ਨੋਚ ਕੇ ਇਹਦਾ ਮਾਸ ਖਾਧਾ ਤੇ ਇਸੇ ਤਰ੍ਹਾਂ ਤੜਫਦਾ ਹੋਇਆ ਵਜ਼ੀਰ ਖਾਨ ਮਾਰਿਆ ਗਿਆ। ਇਹ ਇਨਸਾਫ ਕੀਤਾ ਸੀ ਸਿੰਘਾਂ ਨੇ ਬੰਦਾ ਸਿੰਘ ਬਹਾਦਰ ਦੀ ਅਗਵਾਈ ਵਿੱਚ। ਤੁਹਾਨੂੰ ਬੰਦਾ ਸਿੰਘ ਬਹਾਦਰ ਜੀ ਦਾ ਇਨਸਾਫ ਕਿਵੇਂ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਹੁਣ ਚੱਲਦੇ ਹਾਂ ਸੁੱਚਾ ਨੰਦ ਵੱਲ। ਤਾਂ ਹੁਣ ਤੁਸੀਂ ਵੀ ਸੋਚਦੇ ਹੋਣੇ ਵੀ ਉਹ ਤਾਂ ਕਦੋਂ ਦਾ ਜੰਗ ਦਾ ਮੈਦਾਨ ਛੱਡ ਕੇ ਭੱਜ ਗਿਆ ਸੀ ਤੇ ਹੁਣ ਨੂੰ ਤਾਂ ਉਹ ਸਰਹੰਦੋਂ ਟੱਪ ਗਿਆ ਹੋਣਾ, ਪਰ ਅਜਿਹਾ ਨਹੀਂ ਹੋਇਆ। ਪਰ ਉਹ ਤਾਂ ਸਰਹੰਦ ਪਹੁੰਚ ਕੇ ਹਜੇ ਇਹੀ ਸਕੀਮਾਂ ਘੜਦਾ ਰਿਹਾ ਕਿ ਉਹ ਕਿਵੇਂ ਸਾਰੀ ਧਨ ਦੌਲਤ ਇਕੱਠੀ ਕਰਕੇ ਸਰਹੰਦ ਤੋਂ ਬਾਹਰ ਜਾਵੇ।
ਹੁਣ ਜੇ ਸਰਹੰਦ ਦੀ ਸਾਲਾਨਾ ਇਨਕਮ ਦੀ ਗੱਲ ਕਰੀਏ, ਤਕਰੀਬਨ ਪੰਜਾਹ ਤੋਂ ਪਚਵੰਜਾ ਲੱਖ ਸੀ ਤੇ ਤੇ ਪਿਛਲੇ ਕਈ ਦਹਾਕਿਆਂ ਤੋਂ ਇਹਨਾਂ ਜ਼ਾਲਮਾਂ ਨੇ ਕਰੋੜਾਂ ਦੀ ਦੌਲਤ ਇਕੱਠੀ ਕਰ ਰੱਖੀ ਸੀ, ਜੋ ਐਡੀ ਸੌਖੀ ਤਾਂ ਸਰਹੰਦ ਤੋਂ ਬਾਹਰ ਜਾ ਨਹੀਂ ਸਕਦੀ ਸੀ। ਤੇ ਇੰਨੇ ਨੂੰ ਸਕੀਮਾਂ ਘੜਦੇ ਸੁੱਚਾ ਨੰਦ ਨੂੰ ਆ ਕੇ ਸਿੰਘਾਂ ਨੇ ਫੜ ਲਿਆ, ਜਿਹਦੀ ਖਬਰ ਸਿੰਘਾਂ ਨੂੰ ਪਹਿਲਾਂ ਮਿਲ ਗਈ ਸੀ। ਸਜ਼ਾ ਦੇ ਮੁਤਾਬਿਕ ਸਿੰਘਾਂ ਨੇ ਸਭ ਤੋਂ ਪਹਿਲਾਂ ਉਹਦੇ ਨੱਕ 'ਚ ਨਕੇਲ ਪਾਈ ਤੇ ਜਿਸ ਸਰਹੰਦ ਵਿੱਚ ਬੈਠ ਕੇ ਉਹ ਨਵਾਬੀ ਘੋਟਦਾ ਸੀ, ਉਸੇ ਸਰਹੰਦ ਵਿੱਚ ਉਸ ਤੋਂ ਭੀਖ ਮੰਗਵਾਈ। ਪੂਰੇ ਸਰਹੰਦ ਵਿੱਚ ਜਦੋਂ ਉਸਨੇ ਭੀਖ ਮੰਗ ਲਈ, ਤਾਂ ਜਿਸ ਤੋਂ ਬਾਅਦ ਸਿੰਘਾਂ ਨੇ ਉਹਨੂੰ ਸੋਧਾ ਲਾ ਕੇ ਗੱਡੀ ਚਾੜ੍ਹਤਾ ਅਤੇ ਇਹਨਾਂ ਜ਼ਾਲਮਾਂ ਨੂੰ ਸਜ਼ਾ ਦੇਣ ਤੋਂ ਬਾਅਦ ਬਾਬਾ Banda Singh Bahadur ਨੇ ਕਾਇਮ ਕੀਤਾ ਪਹਿਲਾ ਖਾਲਸਾ ਰਾਜ। ਸਰਹੰਦ ਫਤਿਹ ਕਰਨ ਤੋਂ ਬਾਅਦ ਬੰਦਾ ਸਿੰਘ ਬਹਾਦਰ ਜੀ ਨੇ ਸਭ ਤੋਂ ਪਹਿਲਾਂ ਭਾਈ ਬਾਜ ਸਿੰਘ ਨੂੰ ਇੱਥੋਂ ਦਾ ਹਾਕਮ ਬਣਾਇਆ। ਜਿਸ ਤੋਂ ਬਾਅਦ ਉਹਨਾਂ ਨੇ ਜ਼ਿਮੀਂਦਾਰੀ ਦੀ ਪ੍ਰਥਾ ਨੂੰ ਖਤਮ ਕਰਦੇ ਹੋਏ ਹਰੇਕ ਕਿਸਾਨ ਨੂੰ ਉਨੀ ਹੀ ਜ਼ਮੀਨ ਦਾ ਮਾਲਕ ਬਣਾਇਆ ਜਿੰਨੀ ਜ਼ਮੀਨ ਉਹ ਵਾਹੁੰਦੇ ਸੀ। ਇਸ ਸਮੇਂ ਦੌਰਾਨ ਲੋਕਾਂ ਦੇ ਮਨਾਂ ਵਿੱਚ ਵਹਿਮ ਸੀ ਕਿ ਹੁਣ ਸਿੱਖ ਵੀ ਮੁਸਲਮਾਨਾਂ ਨਾਲ ਉਹੀ ਵਤੀਰਾ ਅਪਣਾਉਣਗੇ ਜੋ ਵਤੀਰਾ ਵਜ਼ੀਰ ਖਾਨ ਵਰਗੇ ਨੇ ਸਿੱਖਾਂ ਨਾਲ ਅਪਣਾਇਆ ਸੀ। ਪਰ ਬੰਦਾ ਸਿੰਘ ਬਹਾਦਰ ਜੀ ਨੇ ਅਜਿਹਾ ਕੁਝ ਵੀ ਨਾ ਕਰਦੇ ਹੋਏ ਕੇਵਲ ਤੇ ਕੇਵਲ ਉਹਨਾਂ ਜ਼ਾਲਮਾਂ ਨੂੰ ਸੋਧਾ ਲਾਇਆ ਜੋ ਪਿਛਲੇ ਕਈ ਦਹਾਕਿਆਂ ਤੋਂ ਆਮ ਲੋਕਾਂ ਤੇ ਜ਼ੁਲਮ ਕਰ ਰਹੇ ਸੀ। ਤੇ ਜੇਕਰ ਤੁਹਾਨੂੰ ਇਸ ਵੀਡੀਓ ਵਿੱਚ ਥੋੜ੍ਹੀ ਬਹੁਤੀ ਵੀ ਜਾਣਕਾਰੀ ਮਿਲੀ ਹੋਵੇ, ਨੂੰ ਸਬਸਕ੍ਰਾਈਬ ਕਰ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਇਸ ਵੀਡੀਓ ਦਾ ਏਮ ਰੱਖਦੇ ਇੱਕ ਹਜ਼ਾਰ ਲਾਈਕ। ਹਰ ਵਾਰ ਦੀ ਤਰ੍ਹਾਂ ਵੀਡੀਓ ਨੂੰ ਅੰਤ ਤੱਕ ਵੇਖਣ ਲਈ ਤੁਹਾਡਾ ਧੰਨਵਾਦ। ਤੇ ਜੇਕਰ ਤੁਸੀਂ ਬੰਦਾ ਸਿੰਘ ਬਹਾਦਰ ਜੀ ਦੀਆਂ ਹੋਰ ਜੰਗਾਂ ਬਾਰੇ ਜਾਣਨਾ ਚਾਹੁੰਦੇ ਹੋ, ਤਾਂ ਤੁਸੀਂ ਇਸ ਤੇ ਕਲਿੱਕ ਕਰਕੇ ਇਸ ਵੀਡੀਓ ਨੂੰ ਵੇਖ ਸਕਦੇ ਹੋ।